ਦੇ ਵਾਸਤੇ ਸੁਹਿਰਦ ਹੋ ਜੇ, ਜੇ ਪੰਜਾਬ ਦੀ ਪੁਲਿਸ ਇਹਦੇ ਵਾਸਤੇ ਸਖਤ ਹੋ ਜੇ, ਨਾ ਨਸ਼ਾ ਵਿਕ ਸਕਦਾ ਹੈ, ਨਾ ਚੋਰੀ ਹੋ ਸਕਦੀ ਹੈ। ਜੇ ਕਹਿੰਦੇ ਇਹਦੇ ਮਾਰੋ ਚਾਰ ਛਿੱਤਰ ਕੰਜਰ ਦੇ, ਚੋਰਾਂ ਨਾਲ ਕਾਹਦੀ ਲਿਹਾਜ਼ ਹੈ? ਫਿਰ ਕਹਿੰਦੇ ਜੀ ਸਾਡੇ ਕੈਮਰੇ ਲੱਗੇ ਨੇ, ਅਸੀਂ ਕਿਸੇ ਦੇ ਮਾਰ ਨਹੀਂ ਸਕਦੇ। ਸਾਡੇ ਕੈਮਰੇ ਲੱਗੇ ਨੇ ਥਾਣੇ 'ਚ, ਅਸੀਂ ਕਿਸੇ ਦੇ ਮਾਰ ਨਹੀਂ ਸਕਦੇ। ਫਿਰ ਕਰੋਗੇ ਕੀ? ਕਹਿ ਦਿਓ ਫਿਰ ਵੀ ਲੋਕੋ, ਆਪਦਾ ਹਮਾ ਜਿਵੇਂ ਹੁੰਦਾ ਬਚਾਅ ਕਰ ਲਓ, ਸਾਡੇ ਹੱਥ 'ਚ ਕੁਝ ਨਹੀਂ ਹੈ। ਉਹ ਵੇਲਾ ਸੀ ਅੱਤਵਾਦ ਦਾ, ਉਦੋਂ ਵੀ ਇੰਨਾ ਡਰ ਨਹੀਂ ਸੀ। ਉਦੋਂ ਰਾਤ ਨੂੰ ਲੋਕ ਕੁੰਡਾ ਲਾਉਂਦੇ ਸੀ, ਹੁਣ ਦਿਨੇ ਵੀ ਕੁੰਡੇ ਲਾਉਂਦੇ ਨੇ, ਦਿਨੇ ਵੀ ਕੁੰਡੇ ਲਾਉਂਦੇ, ਕਿਤੇ ਕਣਕ ਦੀ ਬੋਰੀ ਨਾ ਲੈ ਜੇ ਚੱਕ ਕੇ ਕੋਈ, ਕਿਤੇ ਕੋਈ ਚੀਜ਼ ਹੀ ਨਾ ਹੈਂਡਲੀ ਨਾ ਚੱਕ ਕੇ ਲੈ ਜੇ। ਇਹ ਹਾਲਾਤ ਹੋਏ ਪਏ ਨੇ। ਇਹ ਕੱਲੇ ਜੋਗੇ ਦੇ ਹਾਲਾਤ ਨਹੀਂ, ਸਾਰੇ ਪੰਜਾਬ ਦੇ ਹਾਲਾਤ ਹੋਏ ਪਏ ਨੇ। ਸ਼ਹਿਰਾਂ ਦਾ ਹਾਲਾਤ ਤੁਸੀਂ ਰੋਜ਼ ਪੜ੍ਹਨ ਵਾਲੇ ਪੜ੍ਹਦੇ ਹੋ, ਸੁਣਨ ਵਾਲੇ ਸੁਣਦੇ ਹੋ। ਪਰ ਮੈਂ ਇੱਕੋ ਹੀ ਗੱਲ ਕਹਿਣਾ, ਜੇ ਨਸ਼ਾ ਬੰਦ ਕਰਨਾ ਇਸ ਪੁਲਿਸ ਨੇ ਇੱਕ ਦਿਨ 'ਚ ਬੰਦ ਕਰ ਸਕਦੇ, ਇੱਕ ਦਿਨ 'ਚ। ਜੇ ਚੋਰੀਆਂ ਬੰਦ ਕਰਨੀਆਂ ਨੇ, ਇੱਕ ਦਿਨ 'ਚ ਬੰਦ ਕਰ ਦੇਣ। ਮਾਰ ਮਾਰ ਡਾਂਗਾਂ ਭੈਣ ਚੋਦਾਂ ਦੀਆਂ ਨਾ ਲੱਤਾਂ ਤੋੜ ਦੇਣ ਉਹਨਾਂ ਦੀਆਂ। ਕੀ ਹੁੰਦਾ ਹੈ? ਕਿਉਂ ਲਿਹਾਜ਼ ਰੱਖਦੇ ਨੇ? ਇੱਥੇ ਲੈ ਹੁਣ ਤੁਸੀਂ ਤੋੜ ਦਿਓ, ਪਰਚਾ ਤੁਹਾਡੇ ਤੇ ਹੋ ਜੂ, ਤੁਹਾਡੇ ਤੇ ਹੋ ਜੂ, ਉਹਨਾਂ ਤੇ ਨਹੀਂ ਹੁੰਦਾ, ਕਿਉਂਕਿ ਉਹ ਇਹਨਾਂ ਦੇ ਰਖੇਲੇ ਨੇ, ਇਹਨਾਂ ਦੇ ਪਾਲੇ ਹੋਏ ਨੇ, ਇਹਨਾਂ ਨੂੰ ਉਹ ਮਦਦ ਦਿੰਦੇ ਐ, ਇਹਨਾਂ ਦਾ ਚੁੱਲ੍ਹਾ ਚਲਾਉਂਦੇ ਨੇ ਉਹ। ਇਹ ਕੱਲਿਆਂ ਦਾ, ਇਹ ਤਾਂ ਛੋਟੇ ਨੇ, ਇਹ ਵੱਡਿਆਂ ਤੱਕ ਇਹਨਾਂ ਦਾ ਸਾਰਿਆਂ ਦਾ। ਸੋ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਸਫਾਈ ਦੇ ਨਾਲ, ਇਮਾਨਦਾਰੀ ਦੇ ਨਾਲ, ਸਚਾਈ ਦੇ ਨਾਲ ਕਮੇਟੀ ਹੈ ਜਿਹੜੀ ਉਹ ਬਣਾਓ ਤੇ ਸਾਰਾ ਲੋਕਾਂ ਨੂੰ ਪ੍ਰੇਰਿਤ ਕਰੋ। ਜਿਹੜੇ ਇਸ ਤਰ੍ਹਾਂ ਦਾ ਕੰਮ ਕਰਦੇ ਆ, ਉਹਦੇ ਨਾਲ ਬਿਨਾਂ ਕਿਸੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆਪਾਂ ਇਕੱਠੇ ਹੋ ਕੇ ਚੱਲਿਆ ਕਰੋ। ਇਕੱਠੇ ਹੋ ਕੇ ਚੱਲ ਕੇ ਇੱਕ ਦੂਜੇ ਨੂੰ ਫੋਨ ਕਰੋ, ਕਿਸੇ ਤੋਂ ਕੋਈ ਝਿਜਕ ਦੀ ਸੰਗਣ ਦੀ ਲੋੜ ਨਹੀਂ, ਕੋਈ ਕਿਸੇ ਦਾ ਬੈਰ ਨਹੀਂ, ਕੋਈ ਕਿਸੇ ਦਾ ਵਿਰੋਧ ਨਹੀਂ। ਇਸ ਕੰਮ ਦੇ ਵਾਸਤੇ ਆਪਾਂ ਸਾਰੇ ਇਕੱਠੇ ਆ, ਆਪਾਂ ਇਕੱਠੇ ਹੋ ਕੇ ਥਾਣੇ ਜਾਇਆ ਕਰੀਏ, ਆਪਾਂ ਆਪ ਦਾ ਫਰਜ਼ ਨਿਭਾਈਏ। ਗਾਹਾਂ ਜਿਹੜਾ ਹੋਣਾ ਹੈ, ਉਹ ਗਾਹਾਂ ਕਾਨੂੰਨ ਕੀ ਕਹਿੰਦਾ ਹੈ, ਉਹ ਗੱਲ ਵੱਖਰੀ ਹੈ। ਸੋ ਮੈਂ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।